ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Waheguru Cloth House and Boutique Budhlada ਵੱਲੋਂ। ਪਲੀਜ਼ ਵੀਡੀਓ ਦੇਖਣ ਤੋਂ ਪਹਿਲਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਬਟਨ ਵੀ ਪ੍ਰੈਸ ਕਰ ਲਓ। ਅੱਜ ਅਸੀਂ ਫਿਰ ਲੈ ਕੇ ਆਏ ਤੁਹਾਡੇ ਵਾਸਤੇ ਸੋਹਣੇ ਸੋਹਣੇ ਕੱਟ ਪੀਸ। ਠੀਕ ਹੈ ਜੀ, ਜਿਨ੍ਹਾਂ ਨੇ ਮੇਰੀ ਸ਼ਾਪ ਤੇ ਵਿਜ਼ਿਟ ਕਰਨਾ ਉਹ ਮੇਰੀ ਸ਼ਾਪ ਤੇ ਵਿਜ਼ਿਟ ਕਰ ਸਕਦੇ ਆ। ਨੀਚੇ ਸਾਡਾ ਡਿਸਕ੍ਰਿਪਸ਼ਨ 'ਚ ਐਡਰੈਸ ਦਿੱਤਾ ਗਿਆ, ਤੁਸੀਂ ਉੱਥੋਂ ਸਾਡਾ ਐਡਰੈਸ ਦੇਖ ਸਕਦੇ ਹੋ ਜੀ। ਜਿਨ੍ਹਾਂ ਨੇ ਸਾਡੇ ਕੋਲੋਂ ਆਨਲਾਈਨ ਪੀਸਸ ਮੰਗਵਾਉਣੇ ਆ ਤੇ ਉਹ ਵੀ ਸਾਡੇ ਕੋਲੋਂ ਆਨਲਾਈਨ ਮੰਗਵਾ ਸਕਦਾ। ਫਸਟ ਪੀਸ ਦੇਖੋ, ਬੜਾ ਪਿਆਰਾ ਜਿਹਾ ਰਹਿਣ ਵਾਲਾ ਪੀਸ ਹੈ। ਦੋ ਮੀਟਰ ਦੀ ਰਹਿਣ ਵਾਲੀ ਹੈ ਕੱਟ ਜੀ, PRINCESS COLLECTION ਹੈ। ਠੀਕ ਹੈ ਜੀ, ਸਟਾਫ ਤੁਹਾਨੂੰ ਪਤਾ ਹੀ ਹੈ ਪ੍ਰਿੰਸੈਸ ਦਾ ਸਟਾਫ ਕਿਸ ਤਰ੍ਹਾਂ ਦਾ ਹੁੰਦਾ, ਬੜਾ ਫਾਈਨ ਤੇ ਸੌਫਟ ਵਾਲਾ ਸਟਾਫ ਹੁੰਦਾ। ਇਹ ਵਾਲੀ ਅਸੀਂ ਇਹਦੇ ਨਾਲ ਬਾਟਮ ਲਗਾਈ ਹੈ। ਪੀਸ ਰਹੂਗਾ ਦੋ ਮੀਟਰ ਦਾ ਜੀ। ਠੀਕ ਹੈ ਜੀ, ਪੀਸ ਦੋ ਮੀਟਰ ਦਾ ਰਹਿਣ ਵਾਲਾ ਹੈ। ਠੀਕ ਹੈ ਜੀ, ਕਈ ਮੇਰੀਆਂ ਜਿਹੜੀਆਂ ਭੈਣਾਂ ਪਤਲੀਆਂ, ਉਹਦਾ ਦੋ ਮੀਟਰ ਦੇ ਵਿੱਚ ਆਰਾਮ ਨਾਲ ਜਿੰਨੀ ਮਰਜ਼ੀ ਲੌਂਗ ਸ਼ਰਟ ਤੁਸੀਂ ਬਣਾ ਸਕਦੇ ਹੋ ਲੈਸ ਕੱਟ ਪਾ ਕੇ। ਠੀਕ ਹੈ ਜੀ, ਦੇਖੋ ਇੱਕ ਇਹ ਵਾਲਾ ਸੂਟ ਰਹਿਣ ਵਾਲਾ, ਇਹ ਤੁਹਾਨੂੰ ਕੰਪਲੀਟ ਸੂਟ ਮਿਲ ਜੂਗਾ ਜੀ।
ਦੋ ਦੋ ਮੀਟਰ 'ਚ।
ਦੋ ਪੀਸ ਆ ਸਾਡੇ ਕੋਲੇ, ਢਾਈ ਢਾਈ ਮੀਟਰ ਦੇ ਵਿੱਚ ਤੁਹਾਨੂੰ ਦੋ ਪੀਸ ਮਿਲ ਜਾਣਗੇ।
ਦੋ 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 ਮੀਟਰ, ਦੋ ਦੋ ਮੀਟਰ।
ਦੋ ਮੀਟਰ, ਦੋ ਮੀਟਰ ਤੇ ਤੁਹਾਨੂੰ ਸ਼ਾਇਦ ਤਿੰਨ ਮੀਟਰ ਸ਼ਾਇਦ ਪੂਰਾ ਸੂਟ ਮਿਲ ਜੂਗਾ ਜੀ ਇਹ ਵਾਲਾ। ਬੜੇ ਪਿਆਰੇ ਜਿਹੇ ਪੀਸ ਰਹਿਣ ਵਾਲੇ ਆ। ਇਸ ਤੋਂ ਅਗਲਾ ਪੀਸ ਦੇਖੋ ਜੀ, ਇਹ ਚਾਰ ਮੀਟਰ ਸਾਢੇ ਚਾਰ ਮੀਟਰ ਰਹਿਣ ਵਾਲਾ ਜੀ, PRINCESS COLLECTION ਦਾ। ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋ, ਬੜਾ ਪਿਆਰਾ ਜਿਹਾ ਪ੍ਰਿੰਟ ਆ, ਸਾਢੇ ਚਾਰ ਮੀਟਰ ਰਹਿਣ ਵਾਲਾ ਪੀਸ। ਠੀਕ ਹੈ ਜੀ, ਇਸ ਤੋਂ ਅਗਲੇ ਇਹ ਵਾਲੇ ਪੀਸ ਦੇਖੋ, ਇਹ ਤੁਹਾਨੂੰ ਮੈਚਿੰਗ ਪੀਸ ਮਿਲਣਗੇ, ਬੜੇ ਪਿਆਰੇ ਜਿਹੇ ਪੀਸ ਰਹਿਣ ਵਾਲੇ ਆ। ਠੀਕ ਹੈ ਜੀ, ਬੜੇ ਪਿਆਰੇ ਜਿਹੇ ਪੀਸ ਰਹਿਣ ਵਾਲੇ, ਕਾਟਨ ਲੇਲਨ ਦੇ ਵਿੱਚ ਹੈ ਜੀ ਇਹ। ਠੀਕ ਹੈ ਜੀ, ਕਾਟਨ ਲੇਲਨ ਦੇ ਵਿੱਚ ਰਹਿਣ ਵਾਲੇ ਆ ਪੀਸ। ਇਹਦੇ ਨਾਲ ਅਸੀਂ ਮੈਚਿੰਗ ਬਾਟਮ ਲਗਾਈ ਹੈ, ਤੁਸੀਂ ਦੇਖ ਸਕਦੇ ਹੋ। ਜੈਪਟਨ ਲਾਈਨ ਆ ਇਹ, PRINCESS COLLECTION ਜੈਪਟਨ ਲਾਈਨ ਹੈ। ਕਾਟਨ ਲੇਲਨ ਵਿੱਚ ਰਹਿਣ ਵਾਲੇ ਪੀਸ ਹੈ, ਨਾਲ ਸੇਮ ਤੁਹਾਨੂੰ ਬਾਟਮ ਮਿਲੂਗੀ।
ਢਾਈ ਢਾਈ ਮੀਟਰ।
ਢਾਈ ਢਾਈ ਮੀਟਰ ਸ਼ਰਟ ਰਹਿਣ ਵਾਲੀ ਹੈ, ਢਾਈ ਮੀਟਰ ਰਹਿਣ ਵਾਲੀ ਹੈ ਬਾਟਮ। ਇਹਦੇ ਵਿੱਚ ਇੱਕ ਹੋਰ ਬੜਾ ਪਿਆਰਾ ਜਿਹਾ ਕਲਰ ਹੈ, ਇੱਕ ਇਹ ਵਾਲੀ ਬਾਟਮ ਆਊਗੀ। ਠੀਕ ਹੈ ਜੀ, ਇਹ ਵਾਲੀ ਦੇ ਨਾਲ ਸ਼ਰਟ ਪੀਸ ਰਹਿਣ ਵਾਲਾ ਜੀ। ਜੈਪਟਨ ਜੈਪਟਨ ਲਾਈਨ ਹੈ, ਲੇਲਨ ਦਾ ਸੂਟ ਆ ਜੀ, ਕਾਟਨ ਲੇਲਨ ਦਾ ਸੂਟ ਆ, ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ ਜੀ। ਕਾਟਨ ਲੇਲਨ ਦਾ ਸੂਟ ਆ, ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ, ਢਾਈ ਢਾਈ ਮੀਟਰ ਦੀ ਕੱਟ ਰਹਿਣ ਵਾਲੀ ਹੈ ਜੀ। ਅਗਲਾ ਪੀਸ ਚੈੱਕ ਕਰੋ ਜੀ, ਇਹ ਤੁਹਾਨੂੰ ਪੂਰਾ ਪੰਜ ਮੀਟਰ ਮਿਲ ਜੂਗਾ ਜੀ ਇਹ ਵਾਲਾ ਪੀਸ।
ਚਾਰ ਚਾਰ ਮੀਟਰ ਦੇ।
ਠੀਕ ਹੈ ਜੀ, ਇੱਕ ਪੀਸ ਚਾਰ ਮੀਟਰ ਦਾ, ਇੱਕ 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 ਮੀਟਰ ਦਾ ਪੀਸ ਹੈ, ਪੂਰਾ ਪੰਜ ਮੀਟਰ ਤੁਹਾਨੂੰ ਪੀਸ ਮਿਲਣ ਵਾਲਾ ਹੈ। ਬੜਾ ਪਿਆਰਾ ਜਿਹਾ PRINCESS COLLECTION ਦਾ ਬੜਾ ਪਿਆਰਾ ਜਿਹਾ ਸੂਟ ਰਹਿਣ ਵਾਲਾ ਜੀ। ਇੱਕ ਇਹ ਵਾਲਾ ਚੈੱਕ ਕਰੋ, ਇਹ ਵੀ ਤੁਹਾਨੂੰ ਪੂਰਾ ਪੰਜ ਮੀਟਰ ਮਿਲੂਗਾ। ਜਿਹੜਾ ਇਹ ਵਾਲਾ ਪੀਸ ਹੈ ਜੀ, ਇਹ ਟੈਬੀ ਕਾਟਨ ਦੇ ਵਿੱਚ ਹੈ, ਜੋ ਕਾਫੀ ਟ੍ਰੈਂਡ ਦੇ ਵਿੱਚ ਆ ਰਿਹਾ। ਟੈਬੀ ਕਾਟਨ, ਟੈਬੀ ਕਾਟਨ ਦੇ ਵਿੱਚ ਹੈ, ਬੜਾ ਪਿਆਰਾ ਜਿਹਾ ਪੀਸ ਰਹਿਣ ਵਾਲਾ। ਜੇਕਰ ਤੁਸੀਂ ਇਹਦਾ ਕੋਟ ਸੈੱਟ ਰੈਡੀ ਕਰੋਗੇ ਤਾਂ ਬੜਾ ਪਿਆਰਾ ਜਿਹਾ ਕੋਟ ਸੈੱਟ ਰੈਡੀ ਹੋਣਾ। ਬੜਾ ਪ੍ਰਿੰਟ ਦੇਖੋ ਕਿੰਨਾ ਪਿਆਰਾ ਜੀ, ਕੋਟ ਸੈੱਟ ਬੜਾ ਪਿਆਰਾ ਜਿਹਾ ਰੈਡੀ ਹੋਣਾ ਇਹਦਾ। ਠੀਕ ਹੈ ਜੀ, ਟੈਬੀ ਕਾਟਨ ਹੈ ਜੀ ਇਹ। ਇੱਕ ਇਹ ਵਾਲਾ ਪੀਸ ਰਹਿਣ ਵਾਲਾ, ਇਹਦੇ ਨਾਲ ਮੈਚਿੰਗ ਬਾਟਮ ਆਊਗੀ ਜੀ।
ਦੇਖੋ, ਇਹ ਵਾਲੀ ਮੈਚਿੰਗ ਬਾਟਮ ਆਊਗੀ। ਇਹਨਾਂ ਪੀਸਾਂ ਦੀ ਜਿਹੜੀ ਪ੍ਰਾਈਸ ਰਹਿਣੀ ਆ, ਉਹ ਸੌ ਰੁਪਏ ਪਰ ਮੀਟਰ ਰਹਿਣੀ ਆ ਜੀ। ਠੀਕ ਹੈ ਜੀ, ਪੰਜ ਸੌ ਦਾ ਤੁਹਾਨੂੰ ਕੰਪਲੀਟ ਸੂਟ ਬਣੂਗਾ, ਸ਼ਿਪਿੰਗ ਚਾਰਜ ਅਲੱਗ ਤੋਂ ਹੋਊਗਾ ਜੀ। ਇੱਕ ਇਹ ਵਾਲਾ ਪੀਸ ਦੇਖੋ, ਇਹ ਵੀ ਢਾਈ ਮੀਟਰ ਦੀ ਕੱਟ ਰਹਿਣ ਵਾਲੀ ਹੈ, ਢਾਈ ਮੀਟਰ ਦੀ ਕੱਟ ਰਹਿਣ ਵਾਲੀ ਹੈ। ਇਹ ਵੀ ਤੁਹਾਨੂੰ ਸ਼ਰਟ ਪੀਸ ਮਿਲੂਗਾ ਜੀ। ਪ੍ਰਿੰਟ ਚੈੱਕ ਕਰੋ, ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣਾ, ਸ਼ਰਟ ਪੀਸ ਮਿਲੂਗਾ। ਇਸ ਤੋਂ ਅਗਲਾ ਪੀਸ ਚੈੱਕ ਕਰੋ, ਇਹ ਵੀ ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ। ਪ੍ਰਿੰਟ ਚੈੱਕ ਕਰੋ, ਦੇਖੋ ਐਦਾਂ ਦੇ ਪ੍ਰਿੰਟ ਦਾ ਕਾਫੀ ਟ੍ਰੈਂਡ ਹੈ। ਇਹ ਵੀ ਤੁਹਾਨੂੰ ਸ਼ਰਟ ਪੀਸ ਮਿਲੂਗਾ ਜੀ। ਠੀਕ ਹੈ, ਕਿਸੇ ਵੀ ਬਾਟਮ ਦੇ ਨਾਲ ਤੁਸੀਂ ਇਹਨੂੰ ਵੇਅਰ ਕਰ ਸਕਦੇ ਹੋ। ਬੜਾ ਪਿਆਰਾ ਜਿਹਾ ਪੀਸ ਹੈ, ਸ਼ਰਟ ਪੀਸ ਹੈ ਜੀ ਇਹ, ਪ੍ਰਿੰਟ ਬੜਾ ਪਿਆਰਾ ਜਿਹਾ। ਇਸ ਤੋਂ ਅਗਲਾ ਤੁਹਾਨੂੰ ਪੀਸ ਦਿਖਾਉਣ ਲੱਗੀ ਹਾਂ, ਦੇਖੋ ਜੀ, ਇਹ ਵੀ ਬੜਾ ਪਿਆਰਾ ਜਿਹਾ ਪੀਸ ਰਹਿਣ ਵਾਲਾ, ਬਹੁਤ ਪਿਆਰਾ ਪੀਸ ਰਹਿਣ ਵਾਲਾ ਜੀ। ਇਹ ਵੀ ਸ਼ਰਟ ਪੀਸ ਮਿਲੂਗਾ ਤੁਹਾਨੂੰ। ਚੈੱਕ ਕਰੋ ਪ੍ਰਿੰਟ, ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ। PRINCESS COLLECTION ਆ, ਸੌ ਰੁਪਏ ਪਰ ਮੀਟਰ ਹੈ ਜੀ, ਸੌ ਰੁਪਏ ਪਰ ਮੀਟਰ ਰਹੂਗਾ ਜੀ। ਇਹ ਵੀ ਤੁਹਾਨੂੰ ਸ਼ਰਟ ਪੀਸ ਮਿਲ ਜੂਗਾ ਜੀ, ਇਹ ਵੀ ਸ਼ਰਟ ਪੀਸ ਮਿਲ ਜੂਗਾ ਜੀ। ਬੜਾ ਪਿਆਰਾ ਜਿਹਾ ਪੀਸ ਰਹਿਣ ਵਾਲਾ ਜੀ। ਕੰਪਲੀਟ ਸੂਟ ਮਿਲੂਗਾ ਤੁਹਾਨੂੰ ਦੋ ਪੀਸਾਂ ਦੇ ਵਿੱਚ। ਇਹ ਵਾਲਾ ਕੰਪਲੀਟ ਸੂਟ ਮਿਲੂਗਾ ਦੋ ਪੀਸਾਂ ਦੇ ਵਿੱਚ। ਜੇ ਸ਼ਰਟ ਪੀਸ ਲੈਣਾ ਚਾਹੁੰਦੇ ਤਾਂ ਸ਼ਰਟ ਪੀਸ ਲੈ ਸਕਦੇ ਹੋ। ਠੀਕ ਹੈ ਜੀ, ਸ਼ਰਟ ਪੀਸ ਲੈ ਸਕਦੇ ਹੋ। ਅਗਲਾ ਪੀਸ ਚੈੱਕ ਕਰੋ, ਇਹਦਾ ਵੀ ਪ੍ਰਿੰਟ ਬੜਾ ਪਿਆਰਾ ਜਿਹਾ। ਦੇਖੋ, ਇਦਾਂ ਦੇ ਪ੍ਰਿੰਟ ਕਾਫੀ ਟ੍ਰੈਂਡ ਦੇ ਵਿੱਚ ਹੁੰਦੇ ਆ। ਯੂਨੀਕ ਜਿਹੇ ਪ੍ਰਿੰਟ ਆ ਇਹ, ਜਿਓਮੈਟਰੀਕਲ ਪ੍ਰਿੰਟ ਰਹਿਣ ਵਾਲੇ ਆ, ਬੜੇ ਪਿਆਰੇ ਜਿਹੇ ਪ੍ਰਿੰਟ ਰਹਿਣ ਵਾਲੇ ਆ। ਦੇਖੋ, ਇਹ ਵਾਲੀ ਰਹਿਣ ਵਾਲੀ ਦੇ ਨਾਲ ਮੈਚਿੰਗ ਬਾਟਮ। ਸਿਰਫ ਤੁਹਾਨੂੰ ਪੰਜ ਸੌ ਦੇ ਵਿੱਚ ਇਹ ਵਾਲਾ ਸੂਟ ਮਿਲ ਰਿਹਾ ਜੀ। ਦੇਖੋ, PRINCESS COLLECTION ਸਟੱਫ ਬੜਾ ਫਾਈਨ ਹੈ, ਸੌਫਟ ਸਟੱਫ ਹੈ। ਤੁਸੀਂ ਇਦਾਂ ਦੀ ਕੰਨੀ ਤੋਂ ਚੈੱਕ ਕਰ ਸਕਦੇ ਆ ਵੀ ਇਹ ਕਿੱਦਾਂ ਦਾ ਸਟੱਫ ਹੁੰਦਾ ਇਦਾਂ ਦੀ ਕੰਨੀ ਦਾ। ਠੀਕ ਹੈ ਜੀ, ਬਹੁਤ ਸੌਫਟ ਸਟੱਫ ਰਹਿਣ ਵਾਲਾ। ਇਹ ਵੀ ਤੁਹਾਨੂੰ ਸ਼ਰਟ ਪੀਸ ਮਿਲ ਜੂਗਾ ਜੀ, ਸ਼ਰਟ ਪੀਸ ਮਿਲ ਜੂਗਾ ਜੀ। ਠੀਕ ਹੈ ਜੀ, ਇਹ ਵੀ ਸ਼ਰਟ ਪੀਸ ਮਿਲੂਗਾ, ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ ਵੀ ਸ਼ਰਟ ਪੀਸ ਮਿਲੂਗਾ। ਇੱਕ ਇਹ ਵਾਲਾ ਪ੍ਰਿੰਟ ਚੈੱਕ ਕਰੋ, ਇਹ ਵੀ ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ, ਸ਼ਰਟ ਪੀਸ ਮਿਲੂਗਾ। ਇੱਕ ਸ਼ਾਇਦ ਦੋ ਪੀਸ ਆ ਸਾਡੇ ਕੋਲੇ, ਜੇ ਪੂਰਾ ਸੂਟ ਲੈਣਾ ਪੂਰਾ ਲੈ ਸਕਦੇ ਹੋ, ਨਹੀਂ ਸ਼ਰਟ ਪੀਸ ਬੜਾ ਪਿਆਰਾ ਜਿਹਾ ਰਹਿਣ ਵਾਲਾ ਜੀ। ਠੀਕ ਹੈ ਜੀ, ਇੱਕ ਇਹ ਵਾਲਾ ਕਲਰ ਹੈ ਜੀ, ਇਹ 'ਚ ਥੋੜਾ ਜਿਹਾ ਡਿਫਰੈਂਟ ਕਲਰ ਹੈ ਇਹ ਇਹ ਸਕਿਨ ਟੋਨ 'ਚ ਆ ਗਿਆ ਜਿਹੜਾ ਫਲਾਵਰ। ਠੀਕ ਹੈ, ਬੜੇ ਡਿਫਰੈਂਟ ਜਿਹਾ ਪ੍ਰਿੰਟ ਹੈ ਜੀ, ਬੜਾ ਪਿਆਰਾ ਜਿਹਾ ਪੀਸ ਰਹਿਣ ਵਾਲਾ। ਜੇ ਸ਼ਰਟ ਪੀਸ ਬਣਾਓਗੇ ਬੜਾ ਪਿਆਰਾ ਜਿਹਾ ਰੈਡੀ ਹੋਣਾ। ਇਹ ਵੀ ਤੁਹਾਨੂੰ ਢਾਈ ਢਾਈ ਮੀਟਰ ਦਾ ਸ਼ਾਇਦ ਮਿਲ ਜੇ ਪੀਸ।
ਖਾਦੀ ਨਾਲ
ਠੀਕ ਹੈ ਜੀ, ਇਹ ਖਾਦੀ ਚ ਆ ਜੀ,
ਬੰਬੀ।
ਇਹ ਖਾਦੀ ਚ ਆ ਜੀ। ਦੇਖੋ, ਬੜਾ ਪਿਆਰਾ ਜਿਹਾ ਪੀਸ ਰਹਿਣ ਵਾਲਾ। ਇਹ ਵਾਲੀ ਮੈਚਿੰਗ ਇਹਦੇ ਨਾਲ ਬਾਟਮ ਆਊਗੀ ਖਾਦੀ ਦੇ ਵਿੱਚ। ਪ੍ਰਿੰਟ ਚੈੱਕ ਕਰੋ, ਬੜਾ ਪਿਆਰਾ ਜਿਹਾ ਪ੍ਰਿੰਟ ਹੈ ਜੀ, ਖਾਦੀ ਦੇ ਵਿੱਚ ਹੈ ਜੀ।
ਦੋ
ਦੇਖੋ, ਕਾਫੀ ਜਿਹੜੀ ਖਾਦੀ ਕਾਟਨ ਹੈ, ਕਾਫੀ ਰੇਟ ਹੈ ਜੀ ਖਾਦੀ ਕਾਟਨ ਦਾ ਬਾਜ਼ਾਰ 'ਚ, ਤੇ ਤੁਹਾਨੂੰ ਸਿਰਫ ਇਹ ਪੰਜ ਸੌ ਦੇ ਵਿੱਚ ਸੂਟ ਮਿਲ ਰਿਹਾ ਖਾਦੀ ਕਾਟਨ ਦਾ। ਬਹੁਤ ਸੌਫਟ ਵਾਲੀ ਖਾਦੀ ਕਾਟਨ ਆ ਜੀ ਇਹ ਵਾਲਾ, ਪੰਜ ਸੌ ਦੇ ਵਿੱਚ ਤੁਹਾਨੂੰ ਸੂਟ ਮਿਲ ਰਿਹਾ ਜੀ। ਇਹ ਚੈੱਕ ਕਰੋ ਜੀ, ਇਹ ਵੀ ਸ਼ਰਟ ਪੀਸ ਮਿਲੂਗਾ। ਪ੍ਰਿੰਟ ਬੜਾ ਪਿਆਰਾ ਜਿਹਾ ਰਹਿਣ ਵਾਲਾ, ਬਹੁਤ ਪਿਆਰਾ ਪ੍ਰਿੰਟ ਰਹਿਣ ਵਾਲਾ। ਇੱਕ ਇਹ ਪੀਸ ਆ ਜੀ, ਇਹ ਛੋਟੇ ਬੱਚੇ ਦਾ ਬਣ ਸਕਦਾ ਜੀ, ਡੇਢ ਮੀਟਰ ਪੀਸ ਹੈ ਜੀ। ਜੇਕਰ ਮੇਰੀ ਕੋਈ ਭੈਣ ਪਤਲੀ ਆ, ਫੋਲਡ ਕਰਕੇ ਬਣਦਾ ਤਾਂ ਬਣ ਸਕਦਾ। ਇਹ ਵਾਲੀ ਜਿਹੜੀ ਮੈਚਿੰਗ ਰਹੂਗੀ, ਸਿਰਫ ਇਹ ਮੀਟਰ ਕੁ ਰਹੂਗਾ ਕੱਪੜਾ ਮੈਚਿੰਗ। ਜੇ ਕਿਸੇ ਨੇ ਕਿਸੇ ਬੱਚੇ ਵਾਸਤੇ ਲੈਣਾ ਤਾਂ ਉਹ ਵੀ ਸਾਡੇ ਕੋਲ ਇਹ ਵਾਲਾ ਪੀਸ ਲੈ ਸਕਦਾ।
ਦੋ
ਠੀਕ ਹੈ ਜੀ, ਇੱਕ ਇਹ ਵਾਲਾ ਪੀਸ ਹੈ, ਦੋ ਮੀਟਰ ਸ਼ਰਟ ਪੀਸ ਰਹਿਣ ਵਾਲਾ ਤੇ ਦੋ ਮੀਟਰ ਇਹਦੇ ਨਾਲ ਬਾਟਮ ਰਹਿਣ ਵਾਲੀ ਹੈ ਜੀ। ਠੀਕ ਹੈ ਜੀ, ਇਹ ਵਾਲੀ ਦੇ ਨਾਲ ਮੈਚਿੰਗ ਬਾਟਮ ਰਹਿਣ ਵਾਲੀ ਹੈ ਜੀ, ਦੋ ਮੀਟਰ ਬਾਟਮ ਮਿਲੂਗੀ। ਜਿਹੜੀ ਮੇਰੀ ਕੋਈ ਭੈਣ ਪਤਲੀ ਆ, ਫੋਲਡ ਕਰਕੇ ਸ਼ਰਟ ਪਾਉਂਦੀ ਹੈ, ਉਹਦੇ ਆਰਾਮ ਨਾਲ ਬਣ ਸਕਦਾ ਇਹ ਵਾਲਾ ਸੂਟ। ਇੱਕ ਇਹ ਵਾਲਾ ਪੀਸ ਚੈੱਕ ਕਰੋ, ਇਹ ਵੀ ਦੋ ਮੀਟਰ ਪੀਸ ਰਹਿਣ ਵਾਲਾ ਜੀ।
ਦੋ ਦੋ ਪੀਸ।
ਠੀਕ ਹੈ ਜੀ, ਦੋ ਪੀਸ ਹੈ ਇੱਦਾਂ ਦੇ ਸਾਡੇ ਕੋਲ, ਦੋ ਪੀਸ ਹੈ ਜੀ ਸਾਡੇ ਕੋਲੇ। ਇਹਦੇ ਨਾਲ ਤੁਸੀਂ ਇਹ ਵਾਲੀ ਮੈਚਿੰਗ ਬਾਟਮ ਵੀ ਲੈ ਸਕਦੇ ਹੋ। ਦੇਖੋ, ਤੁਸੀਂ ਇਹ ਵਾਲੀ ਇਹਦੇ ਨਾਲ ਮੈਚਿੰਗ ਬਾਟਮ ਵੀ ਲੈ ਸਕਦੇ ਹੋ ਜੀ। ਠੀਕ ਹੈ ਜੀ, ਅਗਲਾ ਪੀਸ ਚੈੱਕ ਕਰੋ, ਇਹ ਵੀ ਸ਼ਰਟ ਪੀਸ ਰਹਿਣ ਵਾਲਾ ਹੈ, ਬੜਾ ਪਿਆਰਾ ਜਿਹਾ ਪੀਸ ਰਹਿਣ ਵਾਲਾ ਸ਼ਰਟ ਪੀਸ। ਦੋ ਪੀਸ ਮਿਲਣਗੇ ਤੁਹਾਨੂੰ। ਦੇਖੋ, ਇਹ ਵੀ ਸ਼ਰਟ ਪੀਸ ਮਿਲੂਗਾ, ਬਹੁਤ ਪਿਆਰਾ ਪ੍ਰਿੰਟ ਰਹਿਣ ਵਾਲਾ। ਇਹ ਚੈੱਕ ਕਰੋ, ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ ਸ਼ਰਟ ਪੀਸ ਮਿਲੂਗਾ ਵੀ। ਤੁਸੀਂ ਇਹਦੇ ਨਾਲ ਇਹ ਵਾਲੀ ਬਾਟਮ ਵੀ ਲਗਾ ਸਕਦੇ ਹੋ ਜੇਕਰ ਮੈਚਿੰਗ ਲੈਣੀ ਆ। ਇਹ ਤੁਹਾਨੂੰ ਸੂਟ ਮਿਲ ਜੂਗਾ ਜੀ ਦੋ ਪੀਸਾਂ ਦੇ ਵਿੱਚ, ਦੋ ਪੀਸਾਂ ਦੇ ਵਿੱਚ ਤੁਹਾਨੂੰ ਸੂਟ ਮਿਲੂਗਾ ਜੀ ਇਹ ਵਾਲਾ। ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ ਜੀ। ਇਹ ਪੀਸ ਚੈੱਕ ਕਰੋ ਜੀ, ਸ਼ਰਟ ਪੀਸ ਹੈ, ਪ੍ਰਿੰਟ ਬੜਾ ਪਿਆਰਾ ਜਿਹਾ, ਬਹੁਤ ਪਿਆਰਾ ਪ੍ਰਿੰਟ ਰਹਿਣ ਵਾਲਾ। ਦੇਖੋ, ਤੁਹਾਨੂੰ ਨਜ਼ਦੀਕ ਤੋਂ ਦਿਖਾਉਣੀ ਇਹਦਾ ਵਾਲਾ ਪ੍ਰਿੰਟ, ਬਹੁਤ ਪਿਆਰਾ ਪ੍ਰਿੰਟ ਰਹਿਣ ਵਾਲਾ ਸ਼ਰਟ ਪੀਸ ਰਹੂਗਾ। ਠੀਕ ਹੈ ਜੀ, ਆਫ ਵਾਈਟ ਬਾਟਮ ਦੇ ਨਾਲ ਬੜਾ ਸੋਹਣਾ ਜਿਹਾ ਪੀਸ ਰੈਡੀ ਹੋਣਾ ਇਹ ਵਾਲਾ। ਇਹ ਤੁਹਾਨੂੰ ਪੂਰਾ ਪੰਜ ਮੀਟਰ ਮਿਲ ਜੂਗਾ ਜੀ, ਪੂਰਾ ਪੰਜ ਮੀਟਰ ਮਿਲ ਜੂਗਾ ਜੀ ਇਹ ਵਾਲਾ ਪੀਸ।
ਇਹ ਵੀ ਸ਼ਰਟ ਪੀਸ ਮਿਲੂਗਾ ਤੁਹਾਨੂੰ।
ਪੰਜ ਮੀਟਰ,
ਇਹ ਵੀ ਪੰਜ ਮੀਟਰ ਮਿਲੂਗਾ ਤੁਹਾਨੂੰ, ਦੋ ਪੀਸ ਆ ਸਾਡੇ ਕੋਲੇ ਜੀ।
ਢਾਈ ਢਾਈ ਮੀਟਰ ਦੇ।
ਠੀਕ ਹੈ ਜੀ, ਢਾਈ ਢਾਈ ਮੀਟਰ ਦੀ ਕੱਟ ਰਹਿਣ ਵਾਲੀ ਹੈ। ਇਹ ਪੀਸ ਚੈੱਕ ਕਰੋ ਜੀ, ਇਹਦੇ ਨਾਲ ਮੈਚਿੰਗ ਬਾਟਮ ਵੀ ਮਿਲੂਗੀ। ਆਫ ਵਾਈਟ ਦੇ ਨਾਲ ਬੜਾ ਸੋਹਣਾ ਜਿਹਾ ਰੈਡੀ ਹੋਣਾ ਇਹ ਵਾਲਾ ਪੀਸ। ਦੇਖੋ ਜੀ, ਤੁਸੀਂ ਅਗਰ ਆਫ ਵਾਈਟ ਦੇ ਨਾਲ ਬਾਟਮ ਨਾਲ ਇਹ ਵਾਲਾ ਪੀਸ ਰੈਡੀ ਕਰੋਗੇ, ਬੜਾ ਪਿਆਰਾ ਜਿਹਾ ਪੀਸ ਰੈਡੀ ਹੋਣਾ। ਜੇਕਰ ਤੁਸੀਂ ਇਹ ਵਾਲੀ ਬਾਟਮ ਲੈਣਾ ਚਾਹੁੰਦੇ ਹੋ ਤਾਂ ਇਹ ਵਾਲੀ ਬਾਟਮ ਵੀ ਤੁਸੀਂ ਸਾਡੇ ਕੋਲੋਂ ਬਾਈ ਕਰ ਸਕਦੇ ਹੋ। ਇਹ ਵੀ ਤੁਹਾਨੂੰ ਪੀਸ ਸੂਟ ਮਿਲ ਜੂਗਾ ਜੀ, ਪੂਰਾ ਪੂਰਾ ਸੂਟ ਲੈਣਾ ਤੁਹਾਨੂੰ ਪੂਰਾ ਸੂਟ ਮਿਲ ਜੂਗਾ ਜੀ। ਇਹ ਵਾਲਾ ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ। ਜੇਕਰ ਤੁਸੀਂ ਇਹਦਾ ਕੋਟ ਸੈੱਟ ਰੈਡੀ ਕਰਨਾ, ਉਹ ਵੀ ਬੜਾ ਸੋਹਣਾ ਰੈਡੀ ਹੋਣਾ ਜੀ ਇਹਦੇ ਵਾਲੇ ਇਹ ਵਾਲੇ ਪੀਸ ਦਾ ਕੋਟ ਸੈੱਟ ਰੈਡੀ। ਪ੍ਰਿੰਟ ਬੜਾ ਪਿਆਰਾ ਜਿਹਾ ਰਹਿਣ ਵਾਲਾ ਹੈ। ਇਹ ਵੀ ਸ਼ਰਟ ਪੀਸ ਮਿਲੂਗਾ ਜੀ। ਕਈ ਇਦਾਂ ਦੇ ਪੀਸ ਹੈ ਜੀ, ਦੋ ਮੀਟਰ ਦੀ ਕੱਟ ਹੀ ਹੈ ਜੀ। ਜਿਹੜੀਆਂ ਮੇਰੀਆਂ ਭੈਣਾਂ ਦਾ ਵੀਹ ਇੰਚ ਘੇਰਾ ਰੈਡੀ ਹੁੰਦਾ ਤਾਂ ਉਹ ਇਹ ਵਾਲਾ ਦੋ ਮੀਟਰ ਦੇ ਵਿੱਚ ਆਪਣਾ ਪੂਰਾ ਕੰਪਲੀਟ ਲੈਂਥ ਤਿਆਰ ਕਰ ਸਕਦੀਆਂ। ਠੀਕ ਹੈ ਜੀ, ਸੈਂਟਰ ਕੱਟ ਪਾ ਕੇ ਜੀ। ਠੀਕ ਹੈ ਜੀ, ਪਿਛਲਾ ਪੀਸ ਪੂਰਾ ਕੰਪਲੀਟ ਰੱਖ ਸਕਦੇ ਹੋ, ਫਰੰਟ ਪੀਸ ਦੇ ਵਿੱਚ ਤੁਸੀਂ ਸੈਂਟਰ ਕੱਟ ਪਾ ਕੇ ਆਪਣੀ ਲੈਂਥ ਕੰਪਲੀਟ ਕਰ ਸਕਦੇ ਹੋ ਜੀ। ਜਿਹੜਾ ਸਾਈਡ ਤੋਂ ਕੱਪੜਾ ਸਾਡਾ ਉਤਰਦਾ ਜੀ, ਉਹ ਵੇਸਟ ਜਾਂਦਾ, ਉਹਨੂੰ ਨੀਚੇ ਅਟੈਚ ਕਰੋ ਲੈਸ ਦੇ ਨਾਲ ਤਾਂ ਜਿੰਨੀ ਮਰਜ਼ੀ ਲੈਂਥ ਕੰਪਲੀਟ ਕਰ ਸਕਦੇ ਹੋ, ਜਿੰਨਾ ਭੈਣਾਂ ਦਾ ਵੀਹ ਇੰਚ ਘੇਰ ਆਉਂਦਾ ਜੀ। ਦੇਖੋ, ਇਹ ਵਾਲਾ ਪੀਸ ਚੈੱਕ ਕਰੋ, ਇਹ ਵੀ ਸ਼ਰਟ ਪੀਸ ਰਹੂਗਾ ਜੀ, ਦੋ ਕੁ ਮੀਟਰ ਦਾ ਸ਼ਰਟ ਪੀਸ ਰਹੂਗਾ ਜੀ। ਇਹ ਵੀ ਕਾਫੀ ਡਿਮਾਂਡ ਸੀ ਇਹਨਾਂ ਪੀਸਾਂ ਦੀ। ਇਹ ਵੀ ਦੋ ਮੀਟਰ ਸ਼ਰਟ ਪੀਸ ਰਹਿਣ ਵਾਲਾ ਜੀ। ਇਹ ਵੀ ਦੋ ਮੀਟਰ ਸ਼ਰਟ ਪੀਸ ਰਹਿਣ ਵਾਲਾ ਜੀ। ਠੀਕ ਹੈ ਜੀ, ਇੱਕ ਇਹ ਵਾਲਾ ਪੀਸ ਚੈੱਕ ਕਰੋ, ਇਹ ਵੀ ਸ਼ਰਟ ਪੀਸ ਹੈ ਜੀ। ਇਹ ਵੀ ਸ਼ਰਟ ਪੀਸ ਹੈ, ਪ੍ਰਿੰਟ ਬੜਾ ਪਿਆਰਾ ਜਿਹਾ ਰਹਿਣ ਵਾਲਾ। ਤੁਹਾਨੂੰ ਇਹਦੇ ਨਾਲ ਮੈਚਿੰਗ ਜੇ ਪਲੇਨ ਬਾਟਮ ਲੈਣੀ, ਉਹ ਵੀ ਮਿਲ ਜੂਗੀ ਜੀ। ਇਹ ਵੀ ਸ਼ਰਟ ਪੀਸ ਰਹਿਣ ਵਾਲਾ ਜੀ। ਇਹ ਵਾਲਾ ਪ੍ਰਿੰਟ ਚੈੱਕ ਕਰੋ ਜੀ, ਤੁਹਾਨੂੰ ਚਾਰ ਸਾਢੇ ਚਾਰ ਮੀਟਰ ਤੱਕ ਇਹ ਵਾਲਾ ਸੂਟ ਮਿਲੂਗਾ ਜੀ। ਬਹੁਤ ਪਿਆਰਾ ਪ੍ਰਿੰਟ ਰਹਿਣ ਵਾਲਾ ਜੀ, ਸਾਢੇ ਚਾਰ ਮੀਟਰ ਤੱਕ ਤੁਹਾਨੂੰ ਇਹ ਵਾਲਾ ਸੂਟ ਮਿਲੂਗਾ ਜੀ। ਜੇਕਰ ਤੁਸੀਂ ਇਹਦਾ ਕੋਟ ਸੈੱਟ ਰੈਡੀ ਕਰਨਾ ਤਾਂ ਉਹ ਵੀ ਬੜਾ ਪਿਆਰਾ ਜਿਹਾ ਰੈਡੀ ਹੋਣਾ ਕੋਟ ਸੈੱਟ ਜੀ ਦਾ। ਇਹ ਵਾਲਾ ਪ੍ਰਿੰਟ ਚੈੱਕ ਕਰੋ, ਇਹ ਵੀ ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ। ਜੇਕਰ ਤੁਸੀਂ ਇਕੱਲਾ ਸ਼ਰਟ ਪੀਸ ਲੈਣਾ, ਉਹ ਵੀ ਲੈ ਸਕਦੇ ਹੋ, ਜੇ ਪੂਰਾ ਸੂਟ ਲੈਣਾ ਕੋਟ ਸੈੱਟ ਬਣਾਉਣ ਵਾਸਤੇ, ਉਹ ਵੀ ਲੈ ਸਕਦੇ ਹੋ ਜੀ। ਬੜੇ ਪਿਆਰੇ ਜਿਹੇ ਪੀਸ ਰਹਿਣ ਵਾਲੇ ਆ। ਇਹ ਵਾਲਾ ਪੀਸ ਚੈੱਕ ਕਰੋ, ਵੀ ਬੜਾ ਪਿਆਰਾ ਜਿਹਾ ਪੀਸ ਰਹਿਣ ਵਾਲਾ ਹੈ। ਇਹ ਵੀ ਕਾਟਨ ਲੇਲਨ ਦੇ ਵਿੱਚ ਹੈ ਜੀ, ਕਾਟਨ ਲੇਲਨ ਸਟੱਫ ਰਹਿਣ ਵਾਲਾ। ਪੂਰਾ ਸੂਟ ਵੀ ਲੈ ਸਕਦੇ ਹੋ ਤੁਸੀਂ, ਇਹ ਸਾਡੇ ਕੋਲੋਂ ਪੂਰਾ ਸੂਟ ਵੀ ਲੈ ਸਕਦੇ ਹੋ। ਦੋ ਪੀਸ ਹੈ ਜੀ ਸਾਡੇ ਕੋਲ, ਕਾਟਨ ਲੇਲਨ ਦੇ ਵਿੱਚ ਰਹਿਣ ਵਾਲਾ ਹੈ। ਠੀਕ ਹੈ ਜੀ, ਕਾਟਨ ਲੇਲਨ ਜਿਹੜਾ ਸਟੱਫ ਹੁੰਦਾ, ਕਾਫੀ ਡਿਮਾਂਡ ਹੈ ਕਾਟਨ ਲੇਲਨ ਦੀ, ਤੁਸੀਂ ਨਜ਼ਦੀਕ ਤੋਂ ਦੇਖ ਸਕਦੇ ਹੋ। ਠੀਕ ਹੈ ਜੀ, ਇੱਦਾਂ ਦਾ ਇਹਦਾ ਪ੍ਰਿੰਟ ਰਹਿਣ ਵਾਲਾ, ਵਿੱਚ ਲਾਈਨਾਂ ਜੀਆਂ ਅਟੈਚ ਆ ਜੀ ਇਹਦੇ ਵਿੱਚ। ਇਹ ਵੀ ਸ਼ਰਟ ਪੀਸ ਹੈ ਜੀ, ਦੋ ਮੀਟਰ ਸ਼ਰਟ ਪੀਸ ਰਹਿਣ ਵਾਲਾ ਹੈ।
ਢਾਈ ਮੀਟਰ ਰਹਿਣ ਵਾਲਾ ਸ਼ਰਟ ਪੀਸ ਜੀ ਇਹ ਵਾਲਾ। ਇਹ ਵੀ ਢਾਈ ਮੀਟਰ ਤੁਹਾਨੂੰ ਸ਼ਰਟ ਪੀਸ ਮਿਲੂਗਾ। ਠੀਕ ਹੈ ਜੀ, ਢਾਈ ਮੀਟਰ ਸ਼ਰਟ ਪੀਸ ਮਿਲੂਗਾ ਇਹ ਵੀ। ਇੱਕ ਇਹ ਵਾਲਾ ਪੀਸ ਹੈ ਜੀ, ਇਹ ਵੀ ਤੁਹਾਨੂੰ ਪੰਜ ਮੀਟਰ ਸੂਟ ਮਿਲ ਜੂਗਾ ਜੀ। ਠੀਕ ਹੈ ਜੀ, ਜੇਕਰ ਤੁਸੀਂ ਕੋਟ ਸੈੱਟ ਰੈਡੀ ਕਰਨਾ ਤਾਂ ਉਹ ਵੀ ਬੜਾ ਪਿਆਰਾ ਜਿਹਾ ਰੈਡੀ ਹੋਣਾ ਇਸ ਵਾਲੇ ਪੀਸ ਦਾ, ਬਹੁਤ ਪਿਆਰਾ ਕੋਟ ਸੈੱਟ ਰੈਡੀ ਹੋਣਾ ਜੀ। ਇਹ ਵਾਲਾ ਪੀਸ ਵੀ ਬੜਾ ਪਿਆਰਾ ਜਿਹਾ ਪੀਸ ਰਹਿਣ ਵਾਲਾ ਹੈ। ਪੂਰਾ ਸੂਟ ਮਿਲ ਸਕਦਾ ਤੁਹਾਨੂੰ, ਪੂਰਾ ਸੂਟ ਮਿਲ ਸਕਦਾ ਇਹ ਵਾਲੇ ਪੀਸ ਦਾ। ਇਸ ਪੀਸ ਦਾ ਵੀ ਕੋਟ ਸੈੱਟ ਬੜਾ ਸੋਹਣਾ ਜਿਹਾ ਰੈਡੀ ਹੋਣਾ। ਇਹ ਵੀ ਸ਼ਰਟ ਪੀਸ ਮਿਲੂਗਾ ਤੁਹਾਨੂੰ, ਇਹ ਵੀ ਸ਼ਰਟ ਪੀਸ ਮਿਲੂਗਾ ਜੀ। ਇਹ ਵੀ ਸ਼ਰਟ ਪੀਸ ਮਿਲੂਗਾ ਜੀ, ਇਹ ਵੀ ਸ਼ਰਟ ਪੀਸ ਮਿਲੂਗਾ ਜੀ। ਆਫ ਵਾਈਟ ਬਾਟਮ ਦੇ ਨਾਲ ਬੜਾ ਪਿਆਰਾ ਜਿਹਾ ਸੂਟ ਰਹਿਣ ਵਾਲਾ ਹੈ। ਇਹ ਵਾਲੀ ਅਸੀਂ ਤੁਸੀਂ ਇਹਦੇ ਨਾਲ ਬਾਟਮ ਵੀ ਲੈ ਸਕਦੇ ਹੋ। ਇਹ ਪੂਰਾ ਸੂਟ ਮਿਲੂਗਾ ਜੀ, ਢਾਈ ਢਾਈ ਮੀਟਰ ਦੀ ਕੱਟ ਰਹਿਣ ਵਾਲੀ ਹੈ। ਪੂਰਾ ਸੂਟ ਮਿਲ ਜਾਣਾ ਤੁਹਾਨੂੰ, ਢਾਈ ਢਾਈ ਮੀਟਰ ਦੀ ਕੱਟ ਰਹਿਣ ਵਾਲੀ ਹੈ। ਜਿਹੜੇ ਵੀ ਤੁਹਾਨੂੰ ਕੋਈ ਪੀਸ ਪਸੰਦ ਆਉਂਦਾ, ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਸਾਡੇ ਕੋਲੋਂ ਤੁਸੀਂ ਬਾਈ ਕਰ ਸਕਦੇ ਹੋ। ਸਟਾਫ ਬਹੁਤ ਵਧੀਆ ਰਹਿਣ ਵਾਲਾ, ਸਿਰਫ ਸੌ ਰੁਪਏ ਪਰ ਮੀਟਰ ਰਹਿਣ ਵਾਲਾ ਜੀ। ਪੰਜ ਸੌ ਦਾ ਪੂਰਾ ਕੰਪਲੀਟ ਸੂਟ ਮਿਲੂਗਾ। ਇੱਕ ਇਹ ਵਾਲਾ ਪੀਸ ਮਿਲਣ ਵਾਲਾ, ਬੜਾ ਪਿਆਰਾ ਜਿਹਾ ਪੀਸ ਰਹਿਣ ਵਾਲਾ ਇਹ ਵੀ। ਠੀਕ ਹੈ ਜੀ, ਇੱਕ ਇਹ ਵਾਲਾ ਪੀਸ ਹੈ, ਡੇਢ ਮੀਟਰ ਦਾ ਰਹਿਣ ਵਾਲਾ ਪੀਸ। ਜਿਹੜੀ ਮੇਰੀ ਭੈਣ ਪਤਲੀ ਹੈ ਜੀ, ਫੋਲਡ ਕਰਕੇ ਸ਼ਰਟ ਪਾਉਂਦੀ, ਉਹ ਲੈ ਸਕਦੀ ਹੈ। ਪ੍ਰਿੰਟ ਬੜਾ ਪਿਆਰਾ ਜਿਹਾ ਤੇ ਟੈਬੀ ਕਾਟਨ ਹੈ ਜੀ, ਟੈਬੀ ਕਾਟਨ ਹੈ, ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ ਜੀ। ਇਹ ਵਾਲੀ ਤੁਸੀਂ ਇਹਦੇ ਨਾਲ ਸਾਡੇ ਨਾਲੋਂ ਬਾਟਮ ਵੀ ਲੈ ਸਕਦੇ ਹੋ। ਠੀਕ ਹੈ ਜੀ, ਇਹ ਵਾਲੀ ਬਾਟਮ ਲੈ ਸਕਦੇ ਹੋ, ਪਰ ਪੀਸ ਡੇਢ ਮੀਟਰ ਹੈ। ਜਿਹੜੀ ਮੇਰੀ ਭੈਣ ਦਾ ਫੋਲਡ ਕਰਕੇ ਬਣਦਾ, ਉਹ ਲੈ ਸਕਦੀ ਹੈ, ਜਾਂ ਤੁਸੀਂ ਵਾਈਟ ਸਲਵਾਰ ਦੇ ਨਾਲ ਵੀ ਇਹਨੂੰ ਵੇਅਰ ਕਰ ਸਕਦੇ ਹੋ। ਬਹੁਤ ਪਿਆਰਾ ਪੀਸ ਰਹਿਣ ਵਾਲਾ ਵਾਈਟ ਬਾਟਮ ਦੇ ਨਾਲ। ਦੇਖੋ ਜੀ, ਇਹ ਵਾਲਾ ਪੀਸ ਰਹੂਗਾ, ਇਹ ਵਾਲੀ ਨਾਲ ਮੈਚਿੰਗ ਬਾਟਮ ਆ ਜੀ। ਠੀਕ ਹੈ ਜੀ, ਜੇਕਰ ਤੁਹਾਨੂੰ ਇਹਨਾਂ ਪੀਸਾਂ ਦੇ ਵਿੱਚ ਕੋਈ ਵੀ ਪੀਸ ਪਸੰਦ ਆਉਂਦਾ ਤਾਂ ਸਕਰੀਨਸ਼ਾਟ ਲੈ ਕੇ ਸਾਡੇ ਕੋਲ ਤੁਸੀਂ ਬਾਏ ਕਰ ਸਕਦੇ ਹੋ। ਠੀਕ ਹੈ ਜੀ, ਸਕਰੀਨ ਦੇ ਉੱਪਰ ਤੁਹਾਨੂੰ ਨੰਬਰ ਮੈਂਸ਼ਨ ਕੀਤਾ ਗਿਆ, ਉਸ ਨੰਬਰ ਦੇ ਉੱਪਰ ਸਾਨੂੰ ਮੈਸੇਜ ਕਰੋ, ਸਕਰੀਨਸ਼ਾਟ ਭੇਜੋ ਤੇ ਇਸੇ ਨੰਬਰ ਤੇ ਤੁਹਾਨੂੰ ਪੇਮੈਂਟ ਕਰਨੀ ਹੈ ਜੀ। ਠੀਕ ਹੈ ਜੀ, ਤੁਹਾਡਾ ਜਿਹੜਾ ਨੰਬਰ ਦਿੱਤਾ ਸਕਰੀਨਸ਼ਾਟ ਤੇ ਸੀ, ਉਸੇ ਨੰਬਰ ਤੇ ਤੁਸੀਂ ਪੇਮੈਂਟ ਕਰਨੀ ਹੈ। ਪਲੀਜ਼ ਜੇਕਰ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਹੋਵੇ, ਲਾਈਕ ਕਰਿਓ, ਸ਼ੇਅਰ ਕਰਿਓ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ ਜੀ।